ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਤੁਹਾਡੇ ਲਈ ਬਹੁਤ ਵਧੀਆ ਵੀਡੀਓ ਲੈ ਕੇ ਆਏ ਹਾਂ ਜੀ। ਸਾਨੂੰ ਜਿਹੜੀ ਇਹ ਕਹਾਣੀ ਹੈ, ਸਾਨੂੰ ਇਹ ਭੇਜੀ ਹੈ ਸਾਡੇ ਵੱਡੇ ਭੈਣ ਜੀ ਨੇ, ਪ੍ਰਭਜੋਤ ਕੌਰ ਢਿੱਲੋਂ, ਮੋਹਾਲੀ। ਤੇ ਉਹ ਸਾਨੂੰ ਐਦਾਂ ਦੀਆਂ ਹੱਥ ਲਿਖਤਾਂ ਵੀ ਭੇਜਦੇ ਰਹਿੰਦੇ ਨੇ, ਕਿਉਂਕਿ ਉਹ ਲੇਖਕਾ ਨੇ ਇੱਕ ਪੰਜਾਬੀ ਦੇ, ਤੇ ਸਾਨੂੰ ਬਹੁਤ ਵਧੀਆ ਵਧੀਆ ਗੱਲਾਂ ਭੇਜਦੇ ਰਹਿੰਦੇ ਨੇ। ਸਾਨੂੰ ਵੀ ਸਿੱਖਣ ਨੂੰ ਮਿਲਦਾ ਉਹਨਾਂ ਗੱਲਾਂ ਚੋਂ, ਅਸੀਂ ਤੁਹਾਡੇ ਸਾਹਮਣੇ ਵੀ ਪੇਸ਼ ਕਰਦੇ ਹਾਂ। ਕਿਸੇ ਇੱਕ ਦੇ ਕੰਨ 'ਚ ਵੀ ਚੰਗੀ ਗੱਲ ਪੈ ਜਾਵੇ ਜੀ, ਬਹੁਤ ਭਲੇ ਦੀਆਂ ਗੱਲਾਂ ਨੇ ਇਹ। ਅੱਜ ਆਪਾਂ ਨੇ ਜਿਹੜੀ ਗੱਲਬਾਤ ਕਰਨੀ ਆ, ਇਹ ਗੱਲਬਾਤ ਕਰਨੀ ਹੈ ਹਰ ਇੱਕ ਦੀ ਜ਼ਿੰਦਗੀ ਨਾਲ ਰਿਲੇਟਡ ਹੈ, ਘਰ ਘਰ ਦੀ ਕਹਾਣੀ ਹੈ ਜੀ। ਕਹਿੰਦੇ ਵੀ ਸਾਨੂੰ ਹਮੇਸ਼ਾ ਵਰਤਮਾਨ ਸਮੇਂ 'ਚ ਜੀਣਾ ਚਾਹੀਦਾ। ਜਿਹੜੀ ਸਾਡੀ ਅੱਜ ਹੈ ਉਹਨੂੰ ਅਸੀਂ ਸੰਭਾਲੀਏ, ਕੱਲ੍ਹ ਅਸੀਂ ਨਹੀਂ ਦੇਖੀ, ਕੱਲ੍ਹ ਆਵੇ ਨਾ ਆਵੇ। ਦੇਖੋ, ਮੈਂ ਇਹ ਨਹੀਂ ਕਹਿੰਦੀ ਅਸੀਂ ਪਲੈਨਿੰਗਾਂ ਜ਼ਿੰਦਗੀ ਦੀਆਂ ਕਈ ਕਈ ਸਾਲਾਂ ਅੱਗੇ ਦੀਆਂ ਕਰ ਲੈਂਦੇ ਹਾਂ, ਅਸੀਂ ਆਏਂ ਤੇ ਆਏਂ, ਆਏਂ ਤੇ ਆਏਂ ਕਰਨਾ ਹੈ ਨਾ। ਹਰ ਇੱਕ ਇਨਸਾਨ ਦੀ ਗੱਲ ਹੈ ਜੀ, ਅਸੀਂ ਵੀ ਤੁਹਾਡੇ ਵਿੱਚੇ ਹਾਂ। ਪਰ ਮੈਂ ਗੱਲ ਕਰਦੀ ਹਾਂ ਟੈਨਸ਼ਨਾਂ ਦੀ, ਮੈਂ ਗੱਲ ਕਰਦੀ ਹਾਂ ਆਪਣੇ ਹਰਦਮ ਸਰੀਰ ਨੂੰ ਅਸੀਂ ਟੈਨਸ਼ਨਾਂ 'ਚ ਘੇਰ ਕੇ ਰੱਖਣਾ ਹੈ, ਡਿਪਰੈਸ਼ਨ 'ਚ ਆ ਜਾਣਾ ਹੈ। ਦੇਖੋ, ਮੈਂ ਤਾਂ ਇਹ ਕਹਿੰਦੀ ਹਾਂ, ਮੈਂ ਆਪ ਖੁਦ ਵੀ ਬਹੁਤ ਕੋਸ਼ਿਸ਼ ਕਰਦੀ ਰਹਿੰਦੀ ਹਾਂ, ਕਿਉਂਕਿ ਕਬੀਲਦਾਰੀਆਂ ਨੇ ਜੀ, ਕਈ ਵਾਰ ਸਾਡੀ ਜ਼ਿੰਦਗੀ 'ਚ ਮਾੜੇ ਲੋਕ ਵੀ ਆ ਜਾਂਦੇ ਨੇ, ਬਹੁਤ ਅਸੀਂ ਕਈ ਵਾਰ ਕਿਸੇ ਘੁੰਮਣ ਘੇਰੀ 'ਚ ਫਸ ਜਾਂਦੇ ਹਾਂ। ਕਲਯੁਗੀ ਸਮਾਂ, ਕੁਛ ਵੀ ਹੋ ਸਕਦਾ ਜੀ। ਅਸੀਂ ਉਸ ਅੱਜ ਨੂੰ ਖਰਾਬ ਨਾ ਕਰੀਏ ਬੀਤੇ ਹੋਏ ਸਮੇਂ ਨੂੰ ਦੇਖ ਦੇਖ ਕੇ। ਅਸੀਂ ਬੀਤੇ ਹੋਏ ਸਮੇਂ ਨੂੰ ਦੇਖ ਦੇਖ ਕੇ ਝੂਰੀ ਜਾਂਦੇ ਹਾਂ। ਦੇਖੋ ਜੀ, ਝੂਰਦਾ ਵੀ ਉਹੀ ਹੈ ਜਿਹਦੇ ਨਾਲ ਮਾੜੀਆਂ ਹੋਈਆਂ ਹੁੰਦੀਆਂ ਨੇ, ਹੈ ਨਾ ਬਈ। ਜੀ ਜਿਹੜਾ ਬੰਦਾ ਖੁਦ ਮਾੜਾ ਹੋਵੇ ਉਹ ਤਾਂ ਝੂਰਦਾ ਵੀ ਨਹੀਂ ਹੈਗਾ, ਉਹਨੂੰ ਐਂ ਹੁੰਦਾ ਵੀ ਆਪਾਂ ਕਰੀ ਹੈ ਤਾਂ ਅਗਲੇ ਨੇ ਸਾਡੇ ਨਾਲ ਕਰੀ ਹੈ। ਦੇਖੋ, ਮੈਂ ਤਾਂ ਇਹ ਕਹਿੰਦੀ ਹਾਂ, ਹਮੇਸ਼ਾ ਖੁਸ਼ ਰਹੋ, ਖਿੜੇ ਚਿਹਰੇ ਰੱਖੋ। ਖੁਸ਼ ਜੇ ਅਸੀਂ ਹੈਗੇ ਹਾਂ, ਸਾਡਾ ਸਰੀਰ ਤੰਦਰੁਸਤ ਆ, ਅਸੀਂ ਕੁਛ ਵੀ ਕਰ ਸਕਦੇ ਹਾਂ। ਅਸੀਂ ਖੂਹ ਪੱਟ ਕੇ ਪਾਣੀ ਵੀ ਪੀ ਸਕਦੇ ਹਾਂ, ਅਸੀਂ ਆਪਣੇ ਵਿਗੜੇ ਕੰਮ ਵੀ ਸਵਾਰ ਸਕਦੇ ਹਾਂ। ਠੀਕ ਹੈ ਜੀ। ਜੇ ਅਸੀਂ ਪਿਛਲੇ ਸਮੇਂ ਨੂੰ ਦੇਖ ਦੇਖ ਕੇ ਝੂਰਦੇ ਹਾਂ, ਸਾਡਾ ਸਰੀਰ ਇਹ ਢਿੱਲਾ ਪੈ ਗਿਆ, ਅਸੀਂ ਬਿਮਾਰੀਆਂ ਲੱਗ ਗਈਆਂ ਸਾਨੂੰ, ਹਰਦਮ ਆਪਣਾ ਰੋਂਦਾ ਜਿਹਾ ਚਿਹਰਾ ਰੱਖਣਾ ਹੈ, ਫਿਰ ਅਸੀਂ ਅੱਗੇ ਨਹੀਂ ਵੱਧ ਸਕਦੇ।
ਮੈਂ ਇਹ ਕਹਿੰਦੀ ਆ ਬਈ ਤੁਸੀਂ ਹਮੇਸ਼ਾ ਅੱਗਾਂ ਵਧੂ ਹਰਦਮ ਪਲੈਨਿੰਗਾਂ ਰੱਖਿਆ ਕਰੋ ਆਪਣੀਆਂ, ਕਿਉਂਕਿ ਜਦ ਅਸੀਂ ਆਉਣੇ ਵਾਲੇ ਸਮੇਂ ਲਈ ਤਿਆਰ ਨਹੀਂ ਨਾ ਹੁੰਦੇ, ਅਸੀਂ ਅੱਜ ਨੂੰ ਇਹ ਝੂਰੀ ਜਾਂਦੇ ਹਾਂ, ਫਿਰ ਅਸੀਂ ਡਿੰਗ ਨਹੀਂ ਪੱਟ ਸਕਦੇ। ਮਾਪਿਆਂ ਦੀ ਆਗਿਆ ਥੱਲੇ ਰਿਹਾ ਕਰੋ, ਮਾਪਿਆਂ ਦੇ ਕਹਿਣੇ ਹੇਠ ਰਿਹਾ ਕਰੋ। ਜਦੋਂ ਪਰਮਾਤਮਾ ਨੇ ਸਾਨੂੰ ਸਿਰ 'ਤੇ ਛੱਤ ਤੇ ਦੋ ਟਾਈਮ ਦਾ ਪ੍ਰਸ਼ਾਦਾ ਬਖਸ਼ਿਆ ਹੋਇਆ ਨਾ, ਫਿਰ ਸਮਝ ਲਓ ਮਹਾਰਾਜ ਦੀ ਸਾਡੇ 'ਤੇ ਫੁੱਲ ਕਿਰਪਾ ਹੈ। ਮੈਂ ਤਾਂ ਇਹ ਵੀ ਕਹਿੰਦੀ ਹਾਂ ਵੀ ਜਿਹੜਾ ਇਨਸਾਨ ਤੁਹਾਡੇ ਨਾਲ ਕੋਈ ਵਿਤਕਰਾ ਕਰਦਾ, ਕੁਛ ਵੀ ਕਰਦਾ, ਕਿਸੇ ਨੂੰ ਕੁਛ ਨਾ ਕਹੋ, ਕਿਸੇ ਦੀ ਬਰਾਬਰੀ ਨਾ ਕਰੋ। ਆਪਣੀ ਮੌਜ 'ਚ, ਆਪਣੇ ਕੰਮਾਂ ਕਾਰਾਂ 'ਚ, ਅੱਗੇ ਵਧਣ 'ਚ ਪੂਰਾ ਜਿੰਦ ਜਾਨ ਲਾ ਦਿਓ, ਪੂਰਾ ਮਸਤ ਰਹੋ, ਪੂਰੇ ਖੁਸ਼ ਰਹੋ। ਇਹੀ ਸਾਡੀ ਸੱਚਾਈ ਹੈ। ਜੇ ਅਸੀਂ ਇਨ ਇਹੋ ਜਿਹੇ ਸਮੇਂ ਨੂੰ ਇਹ ਝੂਰੀ ਗਏ, ਫਿਰ ਸਾਡਾ ਕੁਛ ਨਹੀਂ ਬਣਨਾ ਹੈਗਾ। ਠੀਕ ਹੈ ਜੀ। ਹੁਣ ਮੈਂ ਕਹਿੰਦੀ ਹਾਂ ਵੀ ਸਵੇਰ ਟਾਈਮ ਉੱਠੀਦਾ, ਕਹੀਦਾ ਵੀ ਆਹ ਵੀ ਕਰਨਾ ਅੱਜ, ਆਹ ਵੀ ਕਰਨਾ ਅੱਜ, ਆਹ ਵੀ ਕਰਨਾ। ਕਿੰਨੀਆਂ ਪਲੈਨਿੰਗਾਂ ਹੁੰਦੀਆਂ ਨੇ ਆਪਣੇ ਇੱਕ ਦਿਨ ਦੀਆਂ, ਕਿੰਨੀਆਂ ਪਲੈਨਿੰਗਾਂ ਹੁੰਦੀਆਂ ਨੇ ਸ਼ਾਮ ਤੱਕ ਦੀਆਂ। ਅਸੀਂ ਉਹ ਤਾਂ ਕਰ ਪਾਵਾਂਗੇ ਜੇ ਅਸੀਂ ਆਪ ਤੰਦਰੁਸਤ ਹਾਂ ਔਰ ਖੁਸ਼ ਹਾਂ। ਘਰ ਦੇ ਜਿਹੜੇ ਕੰਮ ਨੇ ਨਾ, ਉਹਨਾਂ ਨੂੰ ਗਲ ਦਾ ਫੰਦਾ ਨਾ ਸਮਝਿਆ ਕਰੋ। ਮੈਂ ਅੱਗੇ ਵੀ ਕਿਹਾ ਵੀ ਘਰ ਦੇ ਕੰਮਾਂ ਨੂੰ ਕੋਈ ਵੀ ਇਨਸਾਨ ਹੈ, ਗਲ ਦਾ ਫੰਦਾ ਨਾ ਸਮਝਿਆ ਕਰੋ, ਉਹਨੂੰ ਖੁਸ਼ੀ-ਖੁਸ਼ੀ ਘਰ ਦੇ ਕੰਮ ਨੂੰ ਕਰਿਆ ਕਰੋ। ਉਸ ਕੰਮ 'ਚ ਵਾਧਾ ਵੀ ਹੁੰਦਾ। ਜਦੋਂ ਅਸੀਂ ਹਰਦਮ ਪਰਮਾਤਮਾ ਨੂੰ ਦੋਸ਼ ਦੇਈ ਜਾਂਦੇ ਹਾਂ ਨਾ, ਸਾਡੇ ਨਾਲ ਆਏਂ ਹੋ ਗਿਆ, ਸਾਡੇ ਨਾਲ ਆਏਂ ਹੋ ਗਿਆ, ਮੈਂ ਮੰਨਦੀ ਹਾਂ ਹੁੰਦਾ ਹੈ, ਸਭ ਨਾਲ ਹੁੰਦਾ ਹੈ, ਸਾਡੇ ਨਾਲ ਵੀ ਕਿਤੇ ਨਾ ਕਿਤੇ ਹੋਇਆ ਹੈ, ਪਰ ਪਰਮਾਤਮਾ ਨੂੰ ਦੋਸ਼ ਨਹੀਂ ਦੇਣਾ। ਪਰਮਾਤਮਾ ਤੋਂ ਤਾਂ ਆਸਰਾ ਮੰਗਣਾ ਹੈ, ਉਹ ਸਾਡਾ ਸਹਾਰਾ ਹੈ, ਉਹਨੇ ਸਾਨੂੰ ਗਿਰਿਆਂ ਨੂੰ ਠਾਲਣਾ ਹੈ। ਅਸੀਂ ਉਹਦੇ ਦਰ ਦੇ ਮੰਗਤੇ ਹਾਂ। ਉਹਨੂੰ ਇਹ ਕਹਿਣਾ ਵੀ ਪਰਮਾਤਮਾ ਕੋਈ ਗੱਲ ਨਹੀਂ, ਜੇ ਸਾਨੂੰ ਇਨਸਾਨ ਗਿਰਨ 'ਤੇ ਆ ਗਿਆ, ਤੂੰ ਤਾਂ ਸਾਡੇ ਅੰਗ ਸੰਗ ਹੈ ਨਾ, ਤੂੰ ਨਾ ਗਿਰਨ ਦਈਂ, ਸਾਨੂੰ ਬਲ ਬਖਸ਼ੀ, ਮੱਤ ਬਖਸ਼ੀ। ਚੰਗੇ ਲੋਕਾਂ ਨਾਲ ਸਾਡਾ ਜਦੋਂ ਮੇਲ ਮਿਲਾਪ ਹੁੰਦਾ ਹੈ ਨਾ, ਮਾੜੇ ਲੋਕਾਂ ਨੂੰ ਪਰਮਾਤਮਾ ਮੂਹਰੇ ਇਹ ਵੀ ਅਰਦਾਸ ਕਰਿਆ ਕਰੋ, ਸੱਚੇ ਪਾਤਸ਼ਾਹ ਮਾੜੇ ਲੋਕਾਂ ਨੂੰ ਸਾਤੋਂ ਕੋਹਾਂ ਦੂਰ ਰੱਖੀ, ਕਿਉਂਕਿ ਅਸੀਂ ਇੰਨੇ ਜੋਗੇ ਹੈ ਨਹੀਂ। ਜਦੋਂ ਅਸੀਂ ਮਾਪਿਆਂ ਦੀ ਆਗਿਆ ਥੱਲੇ ਹੋ ਕੇ ਚੱਲਦੇ ਹਾਂ ਨਾ, ਮੈਂ ਤੁਹਾਨੂੰ ਦੱਸਦੀ ਹਾਂ, ਦੇਖੋ ਜਿੱਥੇ ਮਾਪੇ ਨਹੀਂ ਹੈਗੇ ਉੱਥੇ ਸਾਡੀ ਮਜਬੂਰੀ ਹੈ ਵੀ ਜਿੱਥੇ ਮਾਪੇ ਨਹੀਂ ਨਾ ਹੈਗੇ ਉਹਨਾਂ ਘਰਾਂ ਨਾਲ ਆਪ ਦੀ ਮਾਪਿਆਂ ਵਾਲੇ ਆ ਜਿਹੜੇ, ਜਿਨ੍ਹਾਂ ਨੇ ਮਾਪੇ ਛੱਡੇ ਹੋਏ ਆ, ਜਿਹੜੇ ਮਾਪਿਆਂ ਤੋਂ ਦੁਖੀ ਆ, ਤੁਸੀਂ ਆਪਣੇ ਨਾਲ, ਜਾਂ ਤੁਸੀਂ ਆਪਣੇ ਮਾਪਿਆਂ ਤੋਂ ਦੁਖੀ ਹੁੰਦੇ ਆ ਨਾ, ਆਪਣੇ ਨਾਲ ਉਸ ਘਰ ਦੀ ਤੁਲਨਾ ਕਰਿਆ ਕਰੋ ਜਿਸ ਘਰ 'ਚ ਮਾਪੇ ਹੈ ਨਹੀਂ। ਫਿਰ ਦੇਖਿਆ ਕਰੋ ਵੀ ਤੁਹਾਡੇ ਔਰ ਉਹਨਾਂ 'ਚ ਕੀ ਫਰਕ ਹੈ। ਮੈਂ ਫੇਰ ਕਹਿੰਦੀ ਆ, ਮੈਂ ਪਰਸੋਂ ਚੌਥੇ ਵੀ ਵੀਡੀਓ 'ਚ ਕਿਹਾ ਵੀ ਜਿਹੜੇ ਬਾਗਾਂ ਦੇ ਮਾਲੀ ਨਹੀਂ ਨਾ ਹੁੰਦੇ, ਉਹ ਬਾਗ ਉੱਜੜ ਜਾਂਦੇ ਨੇ। ਮਾਪੇ ਸਾਡੀ ਇਹੀ ਜਿਹੀ ਪੂੰਜੀ ਹੈ, ਇਹੀ ਜਿਹੀ ਪੂੰਜੀ ਹੈ, ਉਹਨਾਂ ਨੂੰ ਹੱਥੋਂ ਖੁੱਸਣ ਨਾ ਦਿਓ। ਉਹਨਾਂ ਨੂੰ ਜਿੰਨਾ ਹੋ ਸਕਦਾ ਖੁਸ਼ ਰੱਖੋ। ਉਹਨਾਂ ਦੀਆਂ ਅਸੀਸਾਂ ਵੀ ਸਾਨੂੰ ਬਹੁਤ ਗਾਹਾਂ ਥਾਈਂ ਲੈ ਜਾਂਦੀਆਂ ਨੇ। ਬਈ ਸੋਈ ਗੱਲਾਂ, ਮੈਂ ਤਾਂ ਬਾਰ-ਬਾਰ ਇਹੀ ਕਹੂੰਗੀ ਵੀ ਖੁਸ਼ ਰਹੋ, ਘਰ ਦੇ ਕੰਮ ਨੂੰ ਖੁਸ਼ੀ-ਖੁਸ਼ੀ ਕਰੋ, ਮਾਪਿਆਂ ਨੂੰ ਸਾਂਭ ਕੇ ਰੱਖੋ, ਮਾਪਿਆਂ ਦੀ ਸਲਾਹ ਨਾਲ ਚੱਲੋ, ਪਰਮਾਤਮਾ ਦਾ ਆਸਰਾ ਤੱਕ ਕੇ ਚੱਲੋ ਵੀ ਸਾਡੇ ਨਾਲ ਉਹ ਹੈ, ਅਸੀਂ ਇਕੱਲੇ ਨਹੀਂ ਹੈਗੇ। ਠੀਕ ਹੈ ਜੀ, ਵੀ ਸੋਈ ਗੱਲਾਂ, ਤੁਸੀਂ ਪਰਮਾਤਮਾ ਦਾ ਹੀ ਸ਼ੁਕਰਾਨਾ ਕਰਨਾ ਹੈ। ਮੈਂ ਲਾਸਟ 'ਚ ਇਹੀ ਕਹਿੰਦੀ ਹਾਂ, ਪਰਮਾਤਮਾ ਦਾ ਹੀ ਸ਼ੁਕਰਾਨਾ ਕਰਨਾ ਹੈ, ਆਪਣੇ ਮਾਪਿਆਂ ਦਾ ਸ਼ੁਕਰਾਨਾ ਕਰਨਾ ਹੈ। ਸਾਡੇ ਮਾਪੇ ਵੀ ਦੂਜੇ ਰੱਬ ਨੇ। ਜਦੋਂ ਸਾਡੇ ਸਿਰ 'ਤੇ ਛੱਤ ਹੈ ਅਤੇ ਦੋ ਵਕਤ ਦਾ ਪ੍ਰਸ਼ਾਦਾ ਪਰਮਾਤਮਾ ਨੇ ਸਾਨੂੰ ਬਖਸ਼ਿਆ, ਅਸੀਂ ਮਾੜੇ ਧੀੜੇ ਨਹੀਂ ਹੈਗੇ। ਠੀਕ ਹੈ ਜੀ, ਇਹੋ ਜਿਹੇ ਜੱਬਲ ਲੋਕਾਂ ਕੰਨੀ ਧਿਆਨ ਨਾ ਦਿਆ ਕਰੋ ਬਿਲਕੁਲ ਵੀ। ਲੋਕਾਂ ਦਾ ਕੰਮ ਹੈ ਚੰਗੇ ਨੂੰ ਵੀ ਬੋਲਣਾ, ਮਾੜੇ ਨੂੰ ਵੀ ਬੋਲਣਾ। ਇਹ ਵਿਚਾਰੇ, ਇਹਨਾਂ ਦੀ ਫਿਤਰਤ ਇੱਥੇ ਟਿਕ ਗਈ ਆ ਕਿ ਆਪਣੇ ਦੁੱਖ ਤੋਂ ਇੰਨੇ ਦੁਖੀ ਨਹੀਂ ਹੈਗੇ ਲੋਕ ਹੈ ਜਿਹੜੇ, ਜਿੰਨੇ ਦੂਏ ਦੇ ਸੁਖੀ ਰਹਿਣ ਤੋਂ ਦੁਖੀ ਨੇ ਨਾ ਇਹ, ਉਨੇ ਇਹਨਾਂ ਨੂੰ ਆਪਣੇ ਦੁੱਖਾਂ ਦਾ ਦੁੱਖ ਨਹੀਂ ਹੈਗਾ। ਠੀਕ ਹੈ ਜੀ, ਸੋ ਇਹ ਗੱਲਾਂ ਬਸ ਮੈਂ ਤਾਂ ਇਹੀ ਕਹੂੰਗੀ ਵੀ ਰਲ ਮਿਲ ਕੇ ਰਹੋ ਆਪਣੇ ਪਰਿਵਾਰਾਂ 'ਚ। ਜੋ ਤੁਹਾਡਾ ਸਮਾਂ ਇਸ ਘੜੀ ਚੱਲ ਰਿਹਾ ਹੈ, ਉਹਦੇ ਵਿੱਚ ਤੁਸੀਂ ਖੁਸ਼ ਰਿਹਾ ਕਰੋ। ਜਿੱਥੇ ਰੱਬ ਰੱਖੇ ਸਾਨੂੰ ਉੱਥੇ ਹੀ ਰਹਿਣਾ ਪੈਂਦਾ, ਜਿੰਨੇ ਮਰਜ਼ੀ ਹੱਥ ਪੱਲੇ ਮਾਰ ਲਈਏ ਕੁਛ ਨਹੀਂ ਬਣਦਾ। ਬਸ ਕਿਰਤ ਕਰਦੇ ਜਾਓ, ਟਿਕ ਕੇ ਨਾ ਬੈਠੋ, ਸੱਚੀ ਸੁੱਚੀ ਕਮਾਈ ਕਰੋ। ਚਲੋ ਠੀਕ ਹੈ ਜੀ, ਇਹ ਗੱਲਾਂ ਬਾਤਾਂ ਤੀਆਂ ਆਪਣੀਆਂ। ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ, ਵੀਡੀਓ ਨੂੰ ਸ਼ੇਅਰ ਕਰਿਆ ਕਰੋ, ਵੱਧ ਤੋਂ ਵੱਧ ਲਾਈਕ ਕਰਿਆ ਕਰੋ। ਸਤਿ ਸ਼੍ਰੀ ਅਕਾਲ ਜੀ।